ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 14 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਬਚਿੱਤਰ ਨਾਟਕ ਅਖੌਤੀ ਦਸਮ ਗ੍ਰੰਥ, ਇਹਨੂੰ ਗੁਰਮਤਿ ਦੀ ਕਸਵੱਟੀ ਤੇ ਪਰਖ ਕੇ ਆਪ ਜੀ ਨਾਲ ਵਿਚਾਰਾਂ ਸਾਂਝੀਆਂ ਕਰ ਰਹੇ। ਮੈਂ ਅੱਗੇ ਵੀ ਬੇਨਤੀ ਕੀਤੀ, ਮੈਂ ਤਾਂ ਜੋ ਗੁਰਬਾਣੀ ਦੇ ਵਿੱਚ ਆਉਂਦਾ ਹੈ ਔਰ ਜੋ ਇਸ ਬਚਿੱਤਰ ਨਾਟਕ ਗ੍ਰੰਥ ਵਿੱਚ ਲਿਖਿਆ, ਉਹਨੂੰ ਗੁਰਮਤਿ ਦੀ ਕਸਵੱਟੀ ਤੇ ਪਰਖ ਕੇ ਤੁਹਾਡੇ ਸਾਹਮਣੇ ਰੱਖ ਰਿਹਾ। ਫੈਸਲਾ ਆਪਣੇ ਪੰਥ ਨੇ ਕਰਨਾ। ਔਰ ਇਹਦੇ ਵਿੱਚ ਅਸੀਂ ਸਿਧਾਂਤਕ ਪੱਖ ਵਿਚਾਰ ਰਹੇ ਹਾਂ। ਮੇਨ ਗੱਲ ਤਾਂ ਇਹੀ ਹੈ, ਜੇ ਸਿਧਾਂਤ ਮਿਲਦੇ ਹੋਣ ਤਾਂ ਸਭ ਤਾਂ ਠੀਕ ਹੈ। ਚਲੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਹੀਂ ਤਾਂ ਵੀ ਇਹਨੂੰ ਸਿੱਖ ਲਿਟਰੇਚਰ ਤਾਂ ਕਿਹਾ ਹੀ ਜਾ ਸਕਦਾ ਨਾ, ਜੇ ਸਿਧਾਂਤ ਮਿਲਦੇ ਹੋਣ। ਪਰ ਜੇ ਸਿਧਾਂਤ ਹੀ ਨਹੀਂ ਮਿਲਦੇ ਤਾਂ ਫਿਰ ਸਾਡਾ ਤਾਂ ਕੋਈ ਸੰਬੰਧ ਕਿਸ ਤਰ੍ਹਾਂ ਦਾ ਹੋਇਆ ਵੀ ਨਹੀਂ। ਗੁਰਮਤਿ ਦਾ ਇੱਕ ਬਹੁਤ ਵੱਡਾ ਸਿਧਾਂਤ ਹੈ। ਸਤਿਗੁਰੂ ਨੇ ਇੱਕ ਇਨਕਲਾਬ ਲਿਆਂਦਾ ਹੈ ਭਾਰਤੀ ਸਮਾਜ ਦੇ ਵਿੱਚ। ਭਾਰਤੀ ਸਮਾਜ ਵਿੱਚ ਹੀ ਨਹੀਂ, ਮੈਂ ਕਹਾਂਗਾ ਦੁਨੀਆ ਦੇ ਸਮਾਜ ਦੇ ਵਿੱਚ, ਮਨੁੱਖੀ ਸਮਾਜ ਦੇ ਵਿੱਚ ਇੱਕ ਇਨਕਲਾਬ ਲਿਆਂਦਾ ਹੈ, ਜਿੱਥੇ ਔਰਤ ਨੂੰ ਬੜਾ ਨੀਵਾਂ ਸਮਝਿਆ ਜਾ ਰਿਹਾ ਸੀ, ਹੀਨ ਸਮਝਿਆ ਜਾ ਰਿਹਾ ਸੀ, ਉੱਥੇ ਬਰਾਬਰੀ ਦੇ ਦਿੱਤੀ ਹੈ। ਔਰ ਜਿਹੜੇ ਔਰਤ ਨੂੰ ਨੀਵਾਂ ਕਹਿਣ ਵਾਲੇ ਜਾਂ ਸਮਝਣ ਵਾਲੇ ਨੇ, ਉਹਨਾਂ ਨੂੰ ਲਾਹਨਤ ਪਾਈ ਹੈ। ਗੁਰੂ ਨਾਨਕ ਸਾਹਿਬ ਦਾ ਇਹ ਪਾਵਨ ਸ਼ਲੋਕ ਸਮਾਜ ਦੇ ਵਿੱਚ ਸਦਾ ਗੂੰਜਦਾ ਰਹੇਗਾ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹ, ਭੰਡੋ ਹੋਵੈ ਦੋਸਤੀ ਭੰਡੋ ਚੱਲੈ ਰਾਹ, ਭੰਡ ਮੁਆ ਭੰਡ ਭਾਲੀਐ ਭੰਡ ਹੋਵੈ ਬੰਦਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸਤਿਗੁਰੂ ਨੇ ਇਹ ਗੱਲ ਕਹਿਣ ਤੋਂ ਪਹਿਲੇ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਉਹ ਔਰਤ ਜਿਹਨੇ ਵੱਡੇ ਵੱਡੇ ਰਾਜਿਆਂ ਨੂੰ ਜਨਮ ਦਿੱਤਾ ਹੈ, ਭਲੀ ਵੀਰਾਂ ਨੂੰ ਜਨਮ ਦਿੱਤਾ ਹੈ, ਉਹਨਾਂ ਨੂੰ ਭੈੜਾ ਕਿਉਂ ਆਖਦੇ ਹੋ? ਦ੍ਰਿੜ ਕਰਾਇਆ ਕਿ ਤੇਰਾ ਸੰਬੰਧ ਔਰਤ ਨਾਲ ਕਿੱਡਾ ਪੱਕਾ ਹੈ ਔਰ ਕਿੱਡਾ ਸਤਿਕਾਰਯੋਗ ਹੈ। ਭੰਡ ਜੰਮੀ ਹੈ, ਉਹਦੇ ਪੇਟ ਤੋਂ ਜੰਮਦਾ ਹੈ, ਭੰਡ ਨਿੰਮੀ ਹੈ, ਉਹੀ ਪਾਲਦੀ ਹੈ। ਔਰ ਔਰਤ ਦੇ ਨਾਲ ਹੀ ਫਿਰ ਤੇਰਾ ਮੰਗਣਾ ਹੁੰਦਾ ਹੈ, ਔਰਤ ਦੇ ਨਾਲ ਹੀ ਤੇਰਾ ਵਿਆਹ ਹੁੰਦਾ ਹੈ। ਪਹਿਲਾਂ ਮਾਂ ਦੇ ਰੂਪ ਦੇ ਵਿੱਚ ਤੈਨੂੰ ਜੰਮਦੀ ਹੈ, ਪਾਲਦੀ ਹੈ, ਫਿਰ ਇੱਕ ਦੂਸਰੀ ਔਰਤ ਦੇ ਨਾਲ ਤੇਰਾ ਸੰਬੰਧ ਬਣਦਾ ਹੈ, ਉਹਦੇ ਨਾਲ ਤੇਰਾ ਰਿਸ਼ਤਾ ਹੁੰਦਾ ਹੈ, ਮੰਗਣਾ ਹੁੰਦਾ ਹੈ, ਫਿਰ ਵਿਆਹ ਹੁੰਦਾ ਹੈ। ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹ, ਔਰਤ ਨਾਲ ਹੀ ਦੋਸਤੀ ਹੁੰਦੀ ਹੈ, ਉਸ ਤੋਂ ਹੀ ਅੱਗੋਂ ਫਿਰ ਜੀਵਨ ਦੇ ਰਾਹ ਚੱਲਦੇ ਨੇ, ਮਾਰਗ ਚੱਲਦੇ ਨੇ, ਉਹਦੇ ਰਾਹੀਂ ਤੇਰੀ ਸੰਤਾਨ ਹੁੰਦੀ ਹੈ, ਹੋਰ ਰਿਸ਼ਤੇ ਬਣਦੇ ਨੇ, ਸਭ ਔਰਤ ਦੇ ਸੰਬੰਧ ਨਾਲ ਹੀ ਅੱਗੋਂ ਚੱਲ ਰਿਹਾ।
ਫਿਰ ਤੈਨੂੰ ਲੋੜ ਇੰਨੀ ਡਾਢੀ ਹੈ ਜੀਵਨ ਸਾਥਣ ਦੀ ਕਿ ਭੰਡ ਮੂਆ ਭੰਡ ਭਾਲੀਐ, ਭੰਡ ਹੋਵੇ ਬੰਦਾਨ। ਜੇ ਕਿਤੇ ਔਰਤ ਦੀ ਮੌਤ ਹੋ ਜਾਏ ਤੇ ਫਿਰ ਹੋਰ ਔਰਤ ਲੱਭੀਦੀ ਹੈ, ਦੂਜਾ ਰਿਸ਼ਤਾ ਕਰਾਇਆ ਜਾਏ, ਭੰਡ ਭਾਲੀਐ। ਉਹਦੇ ਨਾਲ ਹੀ ਸਾਰਾ ਸੰਬੰਧਨ ਜੀਵਨ ਦੇ ਬੱਝਦੇ ਨੇ, ਔਰਤ ਦੇ ਨਾਲ ਹੀ ਸਾਰੇ ਸੰਬੰਧ ਅੱਗੋਂ ਚੱਲਦੇ ਨੇ। ਇਹ ਸਾਰਾ ਇੱਕ ਵਿਸਥਾਰ ਦੇ ਕੇ ਸਤਿਗੁਰੂ ਜੀ ਨੇ ਅੰਤ ਦੇ ਵਿੱਚ ਫੈਸਲਾ ਦਿੱਤਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਦੁਨੀਆ ਦੇ ਲੋਕੋ, ਉਹ ਔਰਤ ਜਿਹਨੇ ਵੱਡੇ ਵੱਡੇ ਬਾਦਸ਼ਾਹਾਂ ਨੂੰ ਵੀ ਜਨਮ ਦਿੱਤਾ, ਉਹ ਵੀ ਉਹਦੇ ਬਗੈਰ ਨਹੀਂ ਜੰਮ ਸਕੇ। ਉਹਨੂੰ ਮੰਦਾ ਕਿਉਂ ਆਖਦੇ ਹੋ? ਉਹਨੂੰ ਨੀਵਾਂ ਕਿਉਂ ਆਖਦੇ ਹੋ? ਉਹਨੂੰ ਮਾੜਾ ਕਿਉਂ ਆਖਦੇ ਹੋ? ਜਿਵੇਂ ਜਿਸ ਤਰੀਕੇ ਨਾਲ ਤੁਸੀਂ ਮਨੁੱਖ ਆਦਮੀ ਜੰਮੇ ਹੋ, ਉਸ ਤਰ੍ਹਾਂ ਹੀ ਮਨੁੱਖ ਇਸਤਰੀ ਜੰਮੀ। ਅਕਾਲ ਪੁਰਖ ਨੇ ਉਹਨੂੰ ਜਨਮ ਦੇਣ ਦੇ ਵਿੱਚ ਕੋਈ ਫਰਕ ਨਹੀਂ ਰੱਖਿਆ, ਤੇ ਤੁਸੀਂ ਆਪਣੇ ਤੌਰ 'ਤੇ ਇਹ ਫਰਕ ਕਿਵੇਂ ਪਾ ਦਿੱਤੇ ਨੇ, ਕਿਵੇਂ ਵਿਤਕਰੇ ਪਾ ਦਿੱਤੇ ਨੇ, ਕਿਵੇਂ ਉਹਨੂੰ ਨੀਵਾਂ ਆਖਦੇ ਹੋ? ਹੁਣ ਇਹ ਗੁਰਮਤਿ ਦਾ ਅਮੋਲਕ ਸਿਧਾਂਤ ਹੈ ਜਿਹੜਾ ਸਾਰੇ ਮਨੁੱਖੀ ਸਮਾਜ ਨੂੰ ਇੱਕ ਨਵੀਂ ਰਾਹ ਦਿੰਦਾ ਹੈ, ਨਵੀਂ ਸੇਧ ਦਿੰਦਾ ਹੈ। ਮੈਂ ਇੰਝ ਕਹਾਂਗਾ ਕਿ ਮਨੁੱਖੀ ਸਮਾਜ 'ਚ ਇੱਕ ਨਵਾਂ ਇਨਕਲਾਬ ਲਿਆਉਂਦਾ ਹੈ। ਔਰ ਜਿਹੜੀਆਂ ਮੇਰੀਆਂ ਭੈਣਾਂ ਬੱਚੀਆਂ ਯੁੱਗਾਂ ਤੋਂ ਦਬਾਈਆਂ ਹੋਈਆਂ ਸੀ, ਉਹਨਾਂ ਨੂੰ ਜ਼ਿੰਦਗੀ ਦਾ ਇੱਕ ਨਵਾਂ ਅਧਿਕਾਰ ਦਿੰਦਾ ਹੈ, ਜ਼ਿੰਦਗੀ ਦਾ ਇੱਕ ਨਵਾਂ ਚਾਨਣ ਦਿੰਦਾ ਹੈ, ਚਾਨਣ ਮੁਨਾਰਾ ਦਿੰਦਾ ਹੈ। ਹੁਣ ਦੂਜੇ ਪਾਸੇ ਜਿਸ ਲਈ ਅਸੀਂ ਵੇਖੀਏ ਬਚਿੱਤਰ ਨਾਟਕ ਗ੍ਰੰਥ ਦੇ ਵਿੱਚ, ਤੇ ਜਿਸ ਔਰਤ ਨੂੰ ਮੇਰੇ ਸਤਿਗੁਰੂ ਨਾਨਕ ਕਹਿੰਦੇ ਪਏ ਨੇ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਇੱਥੇ ਔਰਤ ਨੂੰ ਅਤਿ ਅਪਮਾਨਿਤ ਕੀਤਾ ਗਿਆ। ਇਹਦੇ 1171 ਅੰਕ ਤੇ ਲਿਖਿਆ ਹੈ, ਤਰਨਨ ਕਰ ਹੀਰੋ ਨਹਿ ਦੀਜੈ, ਤਿਨ ਕੋ ਚੋਰ ਸਦਾ ਚਿਤ ਲੀਜੈ, ਤ੍ਰਿ ਕੋ ਕਛ ਬਿਸਵਾਸ ਨਾ ਕਰੀਐ, ਤ੍ਰਿ ਚਿਤਰ ਤੇ ਜੀ ਅਤ ਡਰੇ। ਤਰਨਨ ਕੋ ਔਰਤ ਨੂੰ, ਇਸਤਰੀ ਨੂੰ, ਹੀਰੋ ਨਾ ਦੀਜੈ, ਆਪਣਾ ਮਨ ਕਦੀ ਨਾ ਦਿਓ, ਦਿਲ ਨਹੀਂ ਦੇਣਾ ਚਾਹੀਦਾ। ਆਪ ਤੇ ਉਹਦੇ ਨਾਲ ਵਿਖਾਵੇ ਦਾ ਪਿਆਰ ਪਾਓ, ਝੂਠਾ ਪਿਆਰ ਪਾਓ, ਮਨ ਨਹੀਂ ਦੇਣਾ। ਤਿਨ ਕੋ ਚੋਰ ਸਦਾ ਚਿਤ ਲੀਜੈ, ਪਰ ਉਹਦਾ ਮਨ ਚੁਰਾ ਲਓ, ਉਹਦਾ ਦਿਲ ਚੁਰਾ ਲਓ। ਉਹਦੇ ਕੋਲੋਂ ਤੇ ਇਹ ਆਸ ਰੱਖੋ ਕਿ ਉਹ ਬਿਲਕੁਲ ਤੁਹਾਡੇ ਨਾਲ ਵਫਾਦਾਰ ਹੋਵੇ, ਪੱਕਾ ਪਿਆਰ ਹੋਵੇ, ਉਹਦਾ ਦਿਲ ਤੋਂ ਪਿਆਰ ਹੋਵੇ ਤੁਹਾਡੇ ਨਾਲ, ਉਹਦਾ ਦਿਲ ਚੁਰਾ ਲੈਣਾ ਚਾਹੀਦਾ। ਗੱਲ ਇੱਥੇ ਨਹੀਂ ਮੁਕਾਈ। ਤ੍ਰਿ ਕੋ ਕਛ ਵਿਸ਼ਵਾਸ ਨਾ ਕਰੀਐ, ਔਰਤ ਦਾ ਕਦੀ ਵਿਸ਼ਵਾਸ ਨਾ ਕਰੋ। ਉਹਨੇ ਮਾਣ ਦਿੱਤਾ ਜਾ ਰਿਹਾ, ਸਤਿਕਾਰ ਦਿੱਤਾ ਜਾ ਰਿਹਾ, ਬਰਾਬਰੀ ਦਿੱਤੀ ਜਾ ਰਹੀ ਹੈ। ਇੱਕ ਇੱਕ ਪੰਕਤੀ ਦੇ ਵਿੱਚ ਅਪਮਾਨਿਤ ਕੀਤਾ ਗਿਆ।
ਤੇਰੇ ਕੋ ਕਛ ਵਿਸ਼ਵਾਸ ਨਾ ਕਰੀਐ, ਤੇਰੇ ਚਿੱਤਰ ਸੇ ਜੀ ਅਤਿ ਡਰਿਐ। ਹੇ ਮੇਰੇ ਮਨ, ਹੇ ਮੇਰੇ ਜੀ, ਔਰਤ ਦੇ ਚਰਿੱਤਰ ਤੋਂ ਸਦਾ ਡਰਦੇ ਰਹਿਣਾ ਚਾਹੀਦਾ। ਕਿਉਂ? ਉਹ 'ਤੇ ਵਿਸ਼ਵਾਸ ਕੀਤਾ ਨਹੀਂ ਜਾ ਸਕਦਾ। ਇਹਦੇ ਮੁਤਾਬਕ ਜੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਫਿਰ ਡਰਨਾ ਪਏਗਾ। ਗੁਰੂ ਨਾਨਕ ਸਾਹਿਬ ਦੇ ਅਮੋਲਕ ਸਿਧਾਂਤਾਂ ਦੇ ਬਿਲਕੁਲ ਉਲਟ ਵਿਚਾਰਧਾਰਾ ਜਿਹੜੀ ਹੈ ਇੱਥੇ ਦੇ ਦਿੱਤੀ, ਬਿਲਕੁਲ ਉਲਟ। ਔਰ ਇਹ ਨਹੀਂ ਕਿ ਕਿਤੇ ਇੱਕ ਕਿਸੇ ਸੰਬੰਧ ਦੇ ਵਿੱਚ ਆ ਗਿਆ ਪ੍ਰਮਾਣ। ਪ੍ਰਮਾਣ ਤਾਂ ਬਹੁਤ ਨੇ, ਮੈਂ ਦੋ ਆਪ ਜੀ ਨਾਲ ਸਾਂਝੇ ਕਰ ਰਿਹਾ। ਦੂਜਾ ਜਿਹੜਾ ਇਹਦੇ 1278 ਅੰਕ ਤੇ ਆ ਰਿਹਾ। ਇਨ ਇਸਤਰਨ ਕੇ ਚਰਿਤ ਅਪਾਰਾ, ਸੱਜ ਪਛਤਾਨਿਓ ਇਨ ਕਰਤਾਰਾ। ਇਹਦਾ ਸਿਖਰ ਕਰ ਦਿੱਤਾ ਨਾ, ਅਪਮਾਨਿਤ ਕਰਨ ਵਾਲਾ ਸਿਖਰ ਕਰ ਦਿੱਤਾ। ਇਹਨਾਂ ਔਰਤਾਂ ਦੇ ਚਰਿੱਤਰ ਕਹਿੰਦਾ ਬਹੁਤ ਅਪਾਰ ਨੇ, ਇਹਦਾ ਲੇਖਕ ਕਹਿ ਰਿਹਾ। ਮਾਫ ਕਰਨਾ, ਮੇਰੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਹੀਂ ਕਹਿ ਸਕਦੇ, ਇਹਦਾ ਲੇਖਕ ਕਹਿ ਰਿਹਾ, ਇਸ ਲਈ ਮੈਂ ਕਹਿ ਰਿਹਾ। ਇਹੀ ਤਾਂ ਗੱਲ ਸਮਝਣ ਵਾਲੀ ਹੈ ਵੀ ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਹੋ ਜਿਹੀਆਂ ਗੱਲਾਂ ਲਿਖ ਸਕਦੇ ਨੇ? ਇਸਤਰਨ ਕੇ ਚਰਿੱਤਰ ਅਪਾਰਾ। ਗੱਲ ਨਹੀਂ ਮੁੱਕੀ, ਗੱਲ ਤਾਂ ਬਹੁਤ ਅੱਗੇ ਲੈ ਗਿਆ। ਸੱਚ ਪਛਤਾਨਿਓ ਇਨ ਕਰਤਾਰਾ। ਉਹ ਪਰਮੇਸ਼ਰ ਵੀ ਜਿਹੜਾ ਹੈ ਇਹਨਾਂ ਨੂੰ ਬਣਾ ਕੇ ਤੇ ਪਛਤਾਇਆ ਵੀ ਮੇਰੇ ਕੋਲ ਗਲਤੀ ਹੋ ਗਈ, ਭੁੱਲ ਹੋ ਗਈ। ਜਿੱਥੇ ਗੁਰਬਾਣੀ ਕਹਿੰਦੀ ਹੈ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਜਿੱਥੇ ਗੁਰਬਾਣੀ ਕਹਿੰਦੀ ਕਰਤਾ ਆਪ ਨਾ ਭੁੱਲੇ, ਇਹਦੇ ਲੇਖਕ ਨੇ ਤੇ ਇਹ ਕਹਿਤਾ ਕਿ ਅਕਾਲ ਪੁਰਖ ਵੀ ਬਾਅਦ ਦੇ ਵਿੱਚ ਪਛਤਾਇਆ ਵੀ ਮੇਰੇ ਕੋਲ ਗਲਤੀ ਹੋ ਗਈ, ਮੇਰੇ ਕੋਲ ਭੁੱਲ ਹੋ ਗਈ ਹੈ। ਕਿਸ ਕਿਸ ਗੱਲ ਦਾ ਪਰਦੇ ਪਾਵਾਂਗੇ, ਕਿਸ ਕਿਸ ਗੱਲ ਨੂੰ ਅੱਖੋਂ ਪਰੋਖੇ ਕਰਾਂਗੇ? ਸਿਰਫ ਭਾਵਨਾ ਦੇ ਵਿੱਚ, ਸਿਰਫ ਭਾਵਨਾ ਦੇ ਵੇਗ ਦੇ ਵਿੱਚ ਵਗ ਕੇ ਕੋਈ ਗੁਰਮਤਿ ਪੱਖ ਨਹੀਂ ਵੇਖਾਂਗੇ। ਇੱਥੇ ਤੇ ਸਿਵਾਏ ਵਖਰੇਵਾਂ ਦੇ ਹੈ ਹੀ ਕੁਝ ਨਹੀਂ। ਅਜੇ ਕੁਝ ਇੱਕ ਪੱਖ ਆਪ ਜੀ ਅੱਗੇ ਹੋਰ ਪੇਸ਼ ਕਰਾਂਗਾ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।